ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਕਿਸਾਨ ਭਰਾਵਾਂ ਨੂੰ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਜਿਹੜੀ ਆਪਾਂ ਕਵਰ ਕਰਨ ਲੱਗੇ ਆ, ਐਡਰੈਸ ਨੋਟ ਕਰ ਲਓ, ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਮੁੱਦਕੀ ਸ਼ਹਿਰ, ਫਰੀਦਕੋਟ, ਫਿਰੋਜ਼ਪੁਰ। ਤੇ ਅੱਜ ਆਪਣੇ ਕੋਲੇ ਤਿੰਨ ਝੋਟੀਆਂ ਮੱਝਾਂ ਵਿਖਾਵਾਂਗੇ ਤੁਹਾਨੂੰ, ਤਾਜ਼ੀਆਂ ਸੂਈਆਂ, ਚੰਗੇ ਦੁੱਧ ਵਾਲੀਆਂ। ਤੇ ਆਜੋ ਗੱਲਾਂ ਬਾਤਾਂ ਕਰਦੇ ਆ ਫੌਜੀ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ, ਹੋਰ ਕੀ ਹਾਲ ਆ?
ਵਧੀਆ ਜੀ ਵਧੀਆ, ਆਪਣੇ ਸੁਣਾਓ।
ਬਿਲਕੁਲ ਮੇਰਾ ਵਾਹਿਗੁਰੂ, ਹੋਰ ਘਰ ਪਰਿਵਾਰ ਠੀਕ ਠਾਕ?
ਆ ਵਧੀਆ ਵਧੀਆ ਜੀ, ਤੁਸੀਂ ਦੱਸੋ।
ਬਸ ਵਧੀਆ, ਚੜ੍ਹਦੀ ਕਲਾ। ਹੋਰ ਆ ਤਿੰਨ ਜਾਨਵਰ ਆਪਣੇ ਕੋਲ,
ਚੜ੍ਹਦੀ ਕਲਾ ਚਾਹੀਦੀ। ਹੋਰ? ਹਾਂਜੀ
ਇੱਕ ਨੀਲੀ ਰਾਵੀ ਦੇ, ਦੋ ਮੋਹਰਾ ਦੇ।
ਹਾਂਜੀ ਹਾਂਜੀ। ਇੱਕ ਨੀਲੀ ਦੀ ਪਹਿਲਣ।
ਪਹਿਲਾ ਸੂਆ, ਦੋ ਦੰਦ, ਰੀਜਨਲ,
ਹਾਂਜੀ, ਦੋ ਦੰਦ। ਠੀਕ ਹੈ ਜੀ, ਕੋਈ ਵੀ ਆਪਦਾ ਚੈੱਕ ਕਰਕੇ ਭਲਾ ਲੈ ਜੇ।
ਚੈੱਕ ਕਰਕੇ ਲੈ ਕੇ ਜਾਵੇ।
ਹਾਂਜੀ
ਇਸ ਟਾਈਮ ਦੁੱਧ ਵੀ ਜੇ ਕਹਦੀ, ਅੱਜ ਤੀਸਰਾ ਦਿਨ ਹੈ ਇਹਨੂੰ ਸੂਈ ਨੂੰ, ਚੌਥੀ ਪੰਜਵੀਂ ਚਵਾਈ ਹੋ ਗਈ ਹੈਗੀ ਆ, ਪੰਜ ਤੋਂ ਛੇ ਲੀਟਰ ਹੋਊਗਾ।
ਹਾਂਜੀ, ਠੀਕ ਹੈ ਜੀ,
ਐਵੇਂ ਕਹਿ ਦਈਏ ਦਸ ਲੀਟਰ ਇਹਦੇ ਥੱਲੇ ਅੱਜ।
ਠੀਕ। ਹਾਂਜੀ ਹਾਂਜੀ, ਜਿਹੜਾ ਸਹੀ ਉਹੀ ਆਪਾਂ ਦੱਸੀਏ ਨਾ।
ਹਾਂ, ਜਿਹੜਾ ਸਹੀ ਹੈਗਾ ਪੰਜ ਤੋਂ ਛੇ ਲੀਟਰ ਆ, ਤੇ ਸੀਲ ਸਾਊ ਪੂਰੀ ਆ, ਕੋਈ ਔਲ ਨਹੀਂ, ਕੁਛ ਨਹੀਂ।
ਠੀਕ ਹੈ ਜੀ, ਪੂਰੀ। ਠੀਕ ਹੈ ਜੀ। ਆਹ ਪਹਿਲਾ ਸੂਆ ਨੀਲੀ ਰਾਵੀ ਦੀ ਸੱਜਣੋ, ਪਿਓਰ ਨੀਲੀ ਰਾਵੀ ਦੀ ਆ।
ਆਹ ਪਹਿਲਾ ਸੂਆ, ਕੱਦ ਕਾਠ ਦੇਖ,
ਲਓ ਜੀ, ਵੇਖੋ ਕੱਦ ਕਾਠ ਪੂਰਾ ਫੁੱਲ ਵੱਡੇ ਕੱਦ ਦੀ ਆ ਤੇ ਦੋਂਦੀ ਮੂੰਹੋਂ
ਦੋਂਦੀ ਆ ਜੇ, ਜਵਾਨ ਹੋਣ ਤੱਕ ਦੇਖ ਲਓ ਕਿੱਥੇ ਬਣਨਾ ਹੈਗਾ।
ਪੂਰੀ ਵੱਡੀ ਡਬਲ ਮੱਝ ਬਣ ਜੂਗੀ ਉਦੋਂ ਨੂੰ।
ਬਹੁਤ ਜ਼ਿਆਦੇ,
ਪਹਿਲਾਂ ਨਹੀਂ ਫੌਜੀ ਸਾਹਿਬ ਤੁਹਾਡਾ ਤਜਰਬਾ, ਕਿੰਨਾ ਦੁੱਧ ਕੱਢ ਦੂਗੀ ਇਹ?
ਜ਼ਿਆਦਾ ਤਾਂ ਨਹੀਂ ਆਪਾਂ ਕਹਿੰਦੇ, ਪਰ ਗਿਆਰਾਂ ਨੂੰ ਹੱਥ ਮਾਰੂਗੀ।
ਬੜਾ ਪਹਿਲਾਂ ਦੋ ਦੰਦ ਇੰਨਾ ਕੱਢਦੇ ਦੁੱਧ ਤੇ।
ਦੋ ਦੰਦ, ਗਿਆਰਾਂ ਨੂੰ ਹੱਥ ਮਾਰੂ, ਗਿਆਰਾਂ ਤੋਂ ਪਲੱਸ ਚੱਲ ਜੇ, ਬਾਕੀ ਸੇਵਾ ਦੇ ਉੱਤੇ ਡਿਪੈਂਡ ਕਰਦਾ ਹੈਗਾ।
ਹਾਂਜੀ ਹਾਂਜੀ, ਸਹੀ ਗੱਲ ਆ।
ਹਾਂ, ਗਿਆਰਾਂ ਕਿਲੋ ਦੇ ਦੂਗੀ, ਐਵੇਂ ਕਹਿ ਦਈਏ ਪੰਦਰਾਂ ਕਿਲੋ ਦੇ ਦੂਗੀ ਇਹ।
ਠੀਕ ਹੈ, ਕਰਾਓ ਤੋਰ ਚੈੱਕ ਇਹਦੀ। ਹਾਂਜੀ ਸਹੀ, ਉਹਦਾ ਸੇਵਾ ਦੇ ਸਿਰ ਤੇ ਆ, ਕੋਈ ਪੰਦਰਾਂ ਵੀ ਚੋ ਸਕਦਾ, ਕੋਈ ਅੱਠ ਵੀ ਚੋ ਸਕਦਾ।
ਹਾਂ, ਸੇਵਾ ਦਾ। ਹਾਂ, ਬਾਕੀ ਸਿੰਗੀ ਵਗੈਰਾ ਦਿਖਾਇਓ ਇਹਦੀ,
ਸਿੰਗੀ ਵੇਖੋ ਪਿਓਰ ਸੱਜਣੋ ਬਾਰਡਰ ਬੈਲਟ ਦੀ ਆ, ਨਿੱਕੀਆਂ ਨਿੱਕੀਆਂ ਮਾਰਕਿੰਗ ਆ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ ਤੁਹਾਨੂੰ ਦਿਸਣਗੇ, ਮਗਰਲਿਆਂ ਤੇ ਵੀ ਅਗਲਿਆਂ ਤੇ ਵੀ ਹੈਗੇ ਆ। ਤੇ ਥਣ ਲੇਵਾ ਕਰੋ ਚੈੱਕ, ਕਿਆ ਬਾਤ। ਵੇਖੋ ਐ ਪੱਧਰੀ ਸਮੱਧਰੀ ਸਾਰੇ ਬੰਨਿਓ ਤੇ ਪਿੱਠ ਪੂੜਾ ਵੇਖੋ ਕਿੱਡਾ ਲੱਗਾ ਝੋਟੀ ਨੂੰ। ਦੋ ਦੰਦ ਦੇ ਹਿਸਾਬ ਨਾਲ ਝੋਟੀ ਬਹੁਤ ਤਗੜੀ ਝੋਟੀ ਆ। ਲੈ ਆਓ ਜੀ।
ਭਲਾ ਦਿਖਾਇਓ, ਹਜੇ ਭਲਾ ਨਹੀਂ ਪੂਰੀਆਂ ਉਤਰੀਆਂ ਨਹੀਂ।
ਹਾਂ, ਭਲਾ ਚਾ ਹਜੇ ਝੋਟੀ, ਉਹ ਵੇਖੋ ਕਰੋ ਚੈੱਕ।
ਜਿਹੜਾ ਕਹਿੰਦੇ ਹਾਂ ਵੀ ਦਸ ਦਿਨ ਦੀ ਸੂਈ ਹੈ ਕਿਤੇ।
ਆਪਾਂ ਬੱਚਾ ਵਿਖਾ ਦਾਂਗੇ ਨਾੜੂ ਨਾਲ ਆ, ਨੀਲੀ ਰਾਵੀ ਦਾ ਪਿਓਰ ਕੱਟਾ ਮਗਰ। ਵੇਖੋ ਝੋਟੀ ਨੂੰ ਸਿੰਗੀ ਸੁੰਗੀ ਲੱਗੀ ਨਿੱਕੀ ਨਿੱਕੀ, ਅੱਖ ਉੱਖ ਬਹੁਤ ਚੰਗੀ ਆ। ਵੇਖੋ
ਆ ਪੁੱਤ,
ਚੱਲ ਓਏ, ਵੇਖੋ ਵਿਰਲਾਂ ਵੁਰਲਾਂ ਲੱਗੀਆਂ ਝੋਟੀ ਨੂੰ। ਫੌਜੀ ਸਾਹਿਬ ਦੇ ਆਖਣ ਨੂੰ ਦੂਜੇ ਤੀਜੇ ਸੂਏ ਨੂੰ ਝੋਟੀ ਪੂਰੇ ਵੱਡੇ ਦੁੱਧ ਦੀ ਤੇ ਅਠਾਰਾਂ ਵੀਹ ਕਿਲੋ ਦੁੱਧ ਵਾਲੀ ਬਣੂਗੀ ਕਰਮਾਂ ਵਾਲੀ ਤੇ ਚੰਗੇ ਟਿਕਾ।
ਹਾਥੀ ਚ ਆਉਣੀ ਨਹੀਂ ਦੂਜੇ ਸੂਏ ਤੀਜੇ ਸੂਏ ਨੂੰ, ਬਲੈਰੋ ਚਾਹੀਦੀ ਆ।
ਠੀਕ ਆ ਜੀ, ਸਹੀ ਗੱਲ ਆ, ਦੋਂਦੇ ਦੇ ਹਿਸਾਬ ਨਾਲ ਬਹੁਤ ਤਗੜੀ ਹੋਣੀ।
ਦੋਂਦੇ ਦੋਂਦੇ ਦੇ ਹਿਸਾਬ ਨਾਲ ਨਾ ਹੁਣ ਇੰਨੇ ਕੱਦ ਕਾਠ ਦਾ ਗੁਜ਼ਾਰਾ ਕਰਮ ਵਾਲੀ ਦਾ, ਇਹ ਹਾਥੀ ਚ
ਵੇਖੋ ਸੀਲ ਸਾਊ ਪੂਰੀ। ਲਓ ਠੀਕ ਆ ਜੀ, ਲਓ ਦੋ ਦੰਦ।
ਪਹਿਲਣ ਝੋਟੀ ਪੂਛ ਚੱਕ ਕੇ ਖੜ ਗਈ ਨਾ,
ਹਾਂ ਨਹੀਂ ਨਹੀਂ ਠੀਕ ਆ, ਪੂਰੀ ਸੀਲ ਸਾਊ ਆ। ਵੇਖੋ ਹੈ ਗਾਲਾ ਮੱਲ ਗਿਆ, ਟੌਰ ਨਾ ਕੋਈ ਅੱਗੇ ਪਾਇਆ ਨਹੀਂ ਕੁਛ ਨਹੀਂ।
ਇੰਨੀ ਸੀਰੀਅਸ।
ਵੇਖੋ ਸੁਣਾਓ ਫੌਜੀ ਸਾਹਿਬ, ਰੇਟ ਕੀ ਕਰਤਾ ਜਾਂਦਾ?
ਜੱਗੇ ਵੀਰ, ਜੇ ਤੇ ਹੁੰਦਾ ਬਾਜ਼ਾਰ ਤੇਜ਼, ਫਿਰ ਤੇ ਡੇਢ ਲੱਖ ਦੀ ਸੀ ਝੋਟੀ।
ਹਾਂਜੀ, ਹੈਗੀ ਆ ਜੀ, ਜਿਹੜੇ ਹਿਸਾਬ ਨਾਲ ਦੋਂਦੀ ਆ, ਕੱਦ ਕਾਠ ਬਹੁਤ ਲੱਗਾ।
ਦੋਂਦੀ ਦੇ ਹਿਸਾਬ ਨਾਲ ਕੱਦ ਕਾਠ, ਪਿੱਠ ਪੁੜਾ ਕਿੱਥੇ ਪਈ, ਦੋ ਫੁੱਟ ਚੌੜੀ ਪਈ ਹੈਗੀ ਆ।
ਸਹੀ ਗੱਲ, ਸਹੀ ਹੈ।
ਸਿਆਣੇ ਪਹਿਲਾਂ ਬੜੇ ਕਹਿੰਦੇ ਸੀ, ਕਹਿੰਦਾ ਮੱਝ ਪਿੱਛੇ ਦੀ ਚੌੜੀ ਤੇ ਅੱਗੇ ਦੀ ਪਤਲੀ, ਉਹਨੇ ਦੁੱਧ ਕੱਢਣਾ ਹੀ ਕੱਢਣਾ ਹੈਗਾ।
ਹਾਂਜੀ, ਉਹਨੇ ਕੱਢਣਾ ਹੀ ਕੱਢਣਾ, ਸਹੀ ਗੱਲ ਆ।
ਤੇ ਬਲਦ ਜਿਹੜਾ ਅਗਾੜੀ ਦਾ ਭਾਰਾ ਹੈਗਾ, ਉਹਨੇ ਘੱਟਾ ਜਿੰਨਾ ਮਰਜ਼ੀ ਫਸਿਆ ਹੋਵੇ ਖਿੱਚ ਕੇ ਲੈ ਜਾਣਾ, ਤੇ ਇਹਨੇ ਦੁੱਧ ਕੱਢਣਾ ਹੀ ਕੱਢਣਾ ਕਰਮਾਂ ਵਾਲੀ ਨੇ, ਇੰਨਾ ਪਿੱਠ ਪੁੜਾ ਲੱਗਾ ਹੈਗਾ।
ਹਾਂਜੀ, ਖਿੱਚ ਕੇ ਲੈ ਜਾਣਾ, ਸਹੀ ਗੱਲ ਆ ਜੀ। ਹਾਂਜੀ ਹਾਂਜੀ, ਨਹੀਂ ਨਹੀਂ ਠੀਕ ਆ।
ਅੱਜ ਰੇਟ ਇਹਦਾ ਹੈਗਾ ਇੱਕ ਪੱਚੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ,
ਇੱਕ ਪੱਚੀ, ਕੋਈ ਮਾਨ ਤਾਨ ਕਰ ਦਈਏ ਆਪਣੇ ਭੈਣ ਭਰਾ ਫਤਿਹ ਡੇਅਰੀ ਫਾਰਮ ਵੇਖਣ ਵਾਲਿਆਂ ਨੂੰ।
ਪੰਜ ਹਜ਼ਾਰ ਹੀ ਕਰ ਦਾਂਗੇ।
ਲਓ ਜੀ, ਪੰਜ ਹਜ਼ਾਰ,
ਕਸਾਈ ਹੈ ਨਾ ਬੜਾ, ਕਸਾਈ ਵਾਲਾ ਕੋਈ ਇਹਦੇ ਵਿੱਚ।
ਇੱਕ ਵੀਹ ਦੀ ਹਾਂ ਤੇ ਨਾ।
ਇੱਕ ਵੀਹ ਦੀ, ਬਾਕੀ ਝੋਟੀ ਝੋਟੀ ਆ,
ਲਓ ਕਰੋ ਚੈੱਕ, ਵਿਰਲਾਂ ਵਰਲਾਂ ਲੱਗੀਆਂ ਕਰਮਾਂ ਨੂੰ, ਵੇਖੋ ਲੇਵਾ।
ਦਸ ਸਾਲ ਗਵਾਉਂਦਾ ਨਹੀਂ ਜਿਹੜਾ ਲੈ ਗਿਆ।
ਸਹੀ ਗੱਲ ਆ, ਮੈਂ ਨਾ ਗਵਾਉਣੀ ਨਹੀਂ, ਸਾਰੀ ਉਮਰ ਨਹੀਂ ਕਿਸੇ ਨੇ ਗਵਾਉਣੀ, ਜਿਹੜੇ ਹਿਸਾਬ ਨਾਲ ਬਹੁਤ ਜ਼ਿਆਦਾ ਨਸਲ ਜਾਤ ਆ, ਪਿੱਠ ਪੂੜਾ ਬਹੁਤ ਲੱਗਾ, ਚੰਗੀ ਸ਼ਕੀਨ ਆ।
ਬਾਕੀ ਨਸਲ ਜਾਤ ਬਹੁਤ ਜ਼ਿਆਦੇ ਆ। ਪਹਿਲੀ ਗੱਲ ਤਾਂ ਬਾਰਾਂ ਬਾਰਾਂ ਦੇਊਗੀ, ਨਹੀਂ ਤਾਂ ਗਿਆਰਾਂ ਦਾ ਪੱਕਾ ਹੀ ਆ।
ਠੀਕ ਆ ਜੀ, ਆ ਜਾਓ ਅੱਗੇ। ਦੋ ਨੰਬਰ ਮੋਹਰਾ ਨਸਲ ਦੀ ਹੈ ਨਾ,
ਮੋਹਰਾ ਨਸਲ ਦੀ,
ਮਗਰ ਕੱਟੀ ਜਾਂਦੇ।
ਮਗਰ ਕੱਟੀ ਇਹਦੇ ਨਾੜੂਆ ਨਾਲ ਆ, ਕੱਟੇ ਦਾ ਨਾੜੂਆ ਦਿਖਾ ਦਿਓ,
ਹਾਂਜੀ, ਆਹ ਵੇਖ ਲਓ ਜੀ, ਆਹ ਹੈਗਾ ਜੋ ਨੀਲੀ ਦਾ ਵੀ ਪਹਿਲਣ, ਦੋ ਦੰਦ ਦਾ, ਨਾੜੂਆ ਨਾਲ, ਨੀਲੀ ਦਾ ਕੱਟਾ। ਆਹ ਆ ਗਈ ਕੱਟੀ ਜਿਹੜੀ ਦੋ ਨੰਬਰ ਤੇ ਵਿਖਾਉਣੀ ਆ, ਉਹਦਾ ਵੀ ਨਾੜੂ ਨਾਲ ਆ, ਕਰੋ ਚੈੱਕ।
ਗਿੱਲਾ ਨਾੜੂਆ ਨਾਲ ਆ।
ਹਾਂਜੀ
ਇਹ ਮੋਹਰਾ ਦੀ ਝੋਟੀ ਜੱਗੇ,
ਹਾਂਜੀ ਹਾਂਜੀ ਕਿੰਨ
ਮਾਲਕਾਂ ਨੇ ਤੇ ਦੂਸਰਾ ਸੀ ਸੂਆ ਕਿਹਾ ਇਹਦਾ, ਪਰ ਤੀਸਰਾ ਸੂਆ ਮੰਨ ਕੇ ਆਪਾਂ ਲਈ ਹੈ।
ਹਾਂਜੀ, ਠੀਕ ਆ ਜੀ, ਤੀਸਰਾ ਸੂਆ ਮੰਨ ਲਿਆ ਅਗਲਾ।
ਹਾਂ, ਤੀਸਰੇ ਤੋਂ ਉੱਤੇ ਚੌਥਾ ਹੈ ਨਹੀਂਗਾ।
ਠੀਕ ਆ ਜੀ, ਦੁੱਧ ਕਿੰਨਾ ਜੀ ਇਸ ਟਾਈਮ ਤਿਆਰ?
ਇਸ ਟਾਈਮ ਤੀਜਾ ਦਿਨ ਇਹਨੂੰ ਅੱਜ ਸੂਈ ਨੂੰ, ਬਾਰਾਂ ਲੀਟਰ ਤਿਆਰ ਹੈ, ਜਿਵੇਂ ਮਰਜ਼ੀ ਨਾਪ ਕੇ ਲੈ, ਬੌਲਾ ਹੀ ਆ।
ਹਾਂਜੀ, ਬੌਲਾ ਹੀ ਹੋਊਗਾ ਜੇ, ਬੌਲਾ ਹੀ ਆ ਜੇ।
ਹਾਂ, ਬਾਰਾਂ ਲੀਟਰ ਹੈ,
ਬਾਰਾਂ ਲੀਟਰ ਦੇ ਦੂਗੀ। ਦੁੱਧ ਕਿੰਨਾ ਕੱਢ ਦੂਗੀ? ਦੁੱਧ ਕਿੰਨਾ ਦੇ ਦੂ ਜੀ?
ਪੰਦਰਾਂ ਲੀਟਰ ਦਾ ਪਹਿਲੇ ਦੂਜੇ ਸੂਏ ਚ ਹੋਇਆ।
ਠੀਕ ਆ ਜੀ, ਪੰਦਰਾਂ ਦਾ ਦੇ ਦੂ ਐਤਕੀ ਵੀ
ਹਾਂ, ਉਹ ਤਾਂ ਕਹਿੰਦਾ ਪਹਿਲਾ ਸੂਆ, ਪਰ ਆਪਾਂ ਕਹਿੰਦੇ ਦੂਜੇ ਸੂਏ ਅਗਲੇ ਦਾ ਪੰਦਰਾਂ ਲੀਟਰ ਚੋਇਆ ਹੋਇਆ ਹੈਗਾ।
ਆ।
ਐਰ ਕਿਤੇ ਸਤਾਰਾਂ ਤੋਂ ਅਠਾਰਾਂ ਨੂੰ ਹੱਥ ਮਾਰੂਗੀ, ਪਰ ਫਿਰ ਵੀ ਪੰਦਰਾਂ ਲੀਟਰ ਮੰਨ ਕੇ ਜਿਹੜਾ ਮਰਜ਼ੀ ਲੈ।
ਠੀਕ ਆ ਜੀ, ਵੇਖੋ ਬਈ ਝੋਟੀ ਬਹੁਤ ਚੰਗੀ ਆ, ਦੂਸਰਾ ਸੂਆ, ਤੁਸੀਂ ਭਲਾ ਤੀਸਰਾ ਮੰਨ ਲਓ। ਕਰੋ ਚੈੱਕ, ਵੇਖੋ ਲੇਵਾ, ਤੋਰ ਚੈੱਕ ਕਰਾਓ ਫੌਜੀ ਸਾਹਿਬ ਇਹਦੀ।
ਤੋਰ ਚੈੱਕ ਕਰਾਉਣਾ ਲੇਵਾ ਸੋਹਣੀ,
ਲੇਵਾ ਵੇਖੋ ਲੱਗਾ ਕਰਮ ਵਾਲੀ ਨੂੰ, ਇਹ ਕਰੋ ਨੋਟ। ਬਹੁਤ ਚੰਗੀ ਝੋਟੀ ਆ, ਬੇਲ ਬੂਲ ਕੱਦ ਕੁੱਦ ਬੜਾ। ਵੇਖੋ ਸਿੰਗੀ ਜਮਾਂ ਨਿੱਕੀ ਨਾਲ ਲੱਗੀ ਆ, ਮਗਰ ਕੱਟੀ।
ਸਿੰਗੀ ਬਹੁਤ ਸੋਹਣੀ ਹੈ।
ਜਿਹੜੇ ਭੈਣ ਭਰਾ ਕਹਿੰਦੇ ਵੀ ਕੱਟੀ ਵਾਲੀ ਲੈਣੀ ਆ, ਮਗਰ ਕੱਟੀ ਜਾਂਦੇ।
ਇਧਰ ਆ ਪੁੱਤ,
ਦੇਖੋ ਪਿੱਠ ਪੂੜਾ ਬਹੁਤ ਲੱਗਾ ਝੋਟੀ, ਇਹ ਵੀ ਪੂਰੇ ਕੱਦ ਕਾਠ ਵਾਲੀ ਆ, ਕੋਈ ਨਿੱਕੀ ਜਿਹੀ ਨਾ ਐਵੇਂ ਮੰਨੇ।
ਨਿੱਕੀ ਮੰਨ ਕੇ ਆਵੇ ਨਾ ਕੋਈ
ਦੇਖੋ ਹਾਂ, ਪੂਰੀ ਵੱਡੀ ਆ, ਫੌਜੀ ਸਾਹਿਬ ਕਹਿੰਦਾ। ਕਰੋ ਗੱਲ ਜੀ, ਲੈ ਆਓ ਜੀ। ਦੇਖੋ ਇੱਥੋਂ ਚੈੱਕ ਕਰੋ, ਬੇਲ ਬੂਲ ਕਿੰਨੀ ਜਾਂਦੀ ਜ਼ਿਆਦੀ ਆ, ਪੂਰੀ ਚੰਗੀ ਆ।
ਤੂੰ ਫੜਦਾ ਲੈ ਫੜ।
ਲਓ, ਉਹ ਫਤਿਹ ਕਹਿੰਦਾ ਮੈਨੂੰ ਸੰਗਲ ਫੜਾ ਦਿਓ।
ਹਾਂ, ਚੱਲ ਚੱਲ ਕਿੱਲੇ ਤੇ ਲੈ ਕੇ।
ਤੇ ਫਤਿਹ ਸਾਡਾ ਨਾਲ ਨਾਲ ਹੀ ਰਹਿੰਦਾ ਮੱਝਾਂ ਦੇ।
ਕਿੱਲੇ ਦੇ ਲੱਗ
ਹਾਂਜੀ, ਕੋਈ ਵੀਡੀਓ ਜੀ।
ਦੇਖੋ
ਫੌਜੀ ਸਾਹਿਬ, ਰੇਟ ਦੀ ਗੱਲ ਕਰੀਏ ਹੁਣ ਆਪਾਂ, ਤੋਰ ਤੂਰ ਚੈੱਕ ਕਰਾ ਦਈਏ, ਮੁੱਲ ਕੀ ਰਹੂਗਾ ਜੀ ਇਹਦਾ?
ਜੱਗੇ ਵੀਰ, ਜੇ ਰੇਟ ਦੇਖੀਏ ਨਾ, ਜਿਸ ਸਮੇਂ ਝੋਟੀ ਜਾਤ ਨਸਲ ਹੈਗੀ ਆ, ਜਿੱਥੇ ਮਰਜ਼ੀ ਕਰ ਲਈਏ, ਪਰ ਬਾਜ਼ਾਰ ਅੱਜ ਕੱਲ੍ਹ ਮੰਦਾ ਠੰਡਾ ਚੱਲ ਰਿਹਾ ਹੈਗਾ।
ਹਾਂਜੀ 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 ਹਾਂਜੀ
ਆਪਾਂ ਨੂੰ ਉਸ ਹਿਸਾਬ ਨਾਲ ਮਿਲੀ ਤਾਂ ਆਪਾਂ ਵੀ ਉਸ ਹਿਸਾਬ ਨਾਲ ਦੇਵਾਂਗੇ।
ਅੱਜ ਦੀਵਾਲੀ ਦਾ ਕਰਕੇ ਆਫਰ ਹੀ ਚੱਲਣ ਦੋ।
ਬਾਕੀ ਉਹ ਆਫਰ ਹੀ ਆ। ਬਾਕੀ ਆਹ ਚੀਜ਼ਾਂ ਦਿਖਾਓ ਯਾਰ,
ਲਓ ਜੀ, ਕਰੋ ਚੈੱਕ। ਪੂਰੀ ਜਾਤ ਨਸਲ ਵਾਲੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਲਓ, ਕਾਗਜ਼ ਵਰਗੀ।
ਕਾਗਜ਼ ਵਰਗੀ ਪਈ ਝੋਟੀ, ਹਾਂ ਜਿੱਥੇ ਮਰਜ਼ੀ ਭਰ ਲਾ ਤੂੰ।
ਲਓ ਲਓ, ਝੋਟੀ ਵੇਖੋ, ਚੰਗੀ ਆ ਝੋਟੀ ਸਾਰੀ। ਕੀ ਮੁੱਲ ਕੀ ਕਰਤਾ ਜੀ?
ਰੇਟ ਅੱਜ ਦਾ ਇੱਕ ਪੱਚੀ, ਇਹ ਵੀ ਇੱਕ ਵੀਹ ਦੀ,
ਹਾਂਜੀ, ਲਓ ਜੀ, ਇਹ ਵੀ ਇੱਕ ਵੀਹ ਦੀ।
ਚਾਹੇ ਇਹ ਲਵੇ ਚਾਹੇ ਉਹ ਲਵੇ।
ਠੀਕ ਆ, ਭਲਾ ਕੋਈ ਦੋ ਦੰਦ ਨੀਲੀ ਦੀ ਲੈ ਲੇ ਤੇ ਭਲਾ ਇਹ ਲੈ ਲੇ ਮੋਹਰਾ ਦੀ।
ਹਾਂ, ਤੇ ਜੇ ਦੋਨ ਜੋੜਾ ਲਊਗਾ ਥੋੜਾ ਬਹੁਤਾ ਮਾਨਤਾਨ ਕਰ ਲਾ।
ਹਾਂਜੀ, ਜੇ ਜੋੜਾ ਲੈ ਲਓ, ਕੋਈ ਖੁੱਲਾ ਮਾਨਤਾਨ ਕਰ ਦੋਗੇ?
ਹਾਂ, ਕਰਦਾ ਖੁੱਲਾ ਮਾਨਤਾਨ ਜੋੜੇ ਵਾਲੇ।
ਠੀਕ ਆ, ਲਓ ਵੀ ਸੱਜਣੋ, ਜੇ ਜੋੜਾ ਲੈ ਲਿਆ ਤੇ ਮਾਨਤਾਨ ਪੂਰਾ ਫੌਜੀ ਸਾਹਿਬ ਕਰ ਦੇਣਗੇ। ਤੇ ਅੱਗੇ ਤੁਹਾਨੂੰ ਵਿਖਾਈਏ ਇੱਕ ਬਾਹਲੀ ਜ਼ਿਆਦੀ ਹਾਥੀ ਹੁੱਥੀ ਨਾਲੋਂ ਤਾਂ ਵੱਡੀ ਕਹਿ ਸਕਦੇ ਆਪਾਂ, ਹਨਾ ਫੌਜੀ ਸਾਹਿਬ ਜੀ?
ਇਹ ਤਾਂ ਹਾਥੀ ਦੇ ਵਿੱਚ ਆਉਣੀ ਨਹੀਂ ਗੀ।
ਸਹੀ ਗੱਲ ਆ, ਇਹਦਾ ਵੱਡੀ ਗੱਡੀ ਚਾਹੀਦੀ ਆ,
ਜਿਹਨੇ ਸੌਦਾ ਕਰਨਾ ਹੈਗਾ ਬਲੈਰੋ ਲੈ ਕੇ ਆਵੇ।
ਬਲੈਰੋ ਲੈ ਕੇ ਆਵੇ।
ਹਾਂ,
ਇਹ ਨਾ ਸੋਚੇ ਵੀ ਮੇਰੇ ਕੋਲ ਹਾਥੀ ਹੈਗਾ, ਮੈਂ ਆਪਦੀ ਤੇ ਲੈ ਆਉਂਗਾ ਗੱਡੀ ਤੇ, ਉਹਦੇ ਤੇ ਨਹੀਂ ਜਾਣੀ ਇਹ।
ਹਾਥੀ ਦੇ ਵਿੱਚ ਨਹੀਂ ਆਉਣੀ ਇਹ ਨਾ।
ਇਹਦਾ ਵੱਡੀ ਆ, ਵੇਖੋ, ਕਰੋ ਚੈੱਕ, ਬੇਲ ਬੂਲ ਤੇ ਨਿੱਕੀ ਨਿੱਕੀ ਸਿੰਗੀ ਆ। ਫੌਜੀ ਸਾਹਿਬ, ਸੂਆ ਕਿੰਨਵਾਂ ਜੀ?
ਸੂਆ ਤੀਸਰਾ ਕੁਲਦੀਪ ਵੀਰ,
ਠੀਕ ਆ ਜੀ। ਤੇ ਮਗਰ ਇਹਦੇ ਜੀ?
ਮਗਰ ਇਹਦੇ ਕੱਟਾ।
ਮਗਰ ਇਹਦੇ ਕੱਟਾ। ਤੇ ਕਿੰਨਾ ਹੋਊਗਾ ਦੁੱਧ ਹੁਣ?
ਇਸ ਟਾਈਮ ਕੱਚਾ ਬੋਲਾ ਇਹਦੇ ਥੱਲੇ ਹੋਊਗਾ ਚੌਦਾਂ
ਚੌਦਾਂ ਕਿਲੋ,
ਚੌਦਾਂ ਲੀਟਰ।
ਚੌਦਾਂ ਲੀਟਰ।
ਹਾਂ, ਪਰ ਸੂਆ ਹੋ ਗਿਆ ਤੀਜਾ ਕਦੇ ਨਹੀਂ ਇਹਨੂੰ, ਜ਼ਿਆਦਾ ਨਹੀਂ ਕਦੇ।
ਠੀਕ ਆ ਜੀ। ਕਿੰਨੇ ਕਿੰਨੇ ਦਿਨਾਂ ਦੀ ਸੂਈ ਅੱਜ ਜੀ? ਠੀਕ ਹੈ, ਤੀਜਾ ਦਿਨ ਹੀ।
ਆਪਾਂ ਪਿੱਛੇ ਵੀਡੀਓ ਪਾਈ ਸੀ ਜਿਹੜੀ ਕੱਲ ਪਰਸੋਂ, ਹਾਂ ਉਦੋਂ ਸੂਈ ਸੀਗੇ ਇਹ, ਲਿਆਂਦੀ ਹੈ ਉਦੋਂ ਲਿਆ।
ਹਾਂਜੀ, ਪਰਸੋਂ ਪਾਈ ਉਹਦੇ ਵਿੱਚ ਹੈਗੀ ਸੀ। ਹਾਂ, ਉਦੋਂ ਸੂ- ਲੈ ਕੇ ਜਾਂਦੀ ਸੀ ਆਪਾਂ, ਉਵੇਂ ਵਿਖਾਤੀ, ਦੂਜੀਆਂ ਵਿਖਾਉਣੀਆਂ ਸੀ ਦੋਵੇਂ ਨਾਲ।
ਹਾਂ, ਤਾਰੀ ਸੀ ਉਦੋਂ ਆਪਾਂ ਲਿਆ ਕੇ।
ਠੀਕ ਆ ਜੀ, ਕਰਾਓ ਤੋਰ ਚੈੱਕ ਇਹਦੀ ਵੀ ਬਾਹਰ। ਲਓ ਵੀ ਸੱਜਣੋ, ਚਵਾ ਚੂ ਇੱਕ ਨੰਬਰ ਆ। ਵੇਖੋ ਥਣ ਥੁਣ ਚੈੱਕ ਕਰੋ ਇਹਦਾ। ਲਓ ਵੀ ਹੁਣ ਤੋਰ ਚੈੱਕ ਕਰਿਆ ਜੋ, ਬਾਹਲੀ ਜ਼ਿਆਦੀ ਵੱਡੀ ਆ, ਨਿੱਕੀ ਜੀ ਨਾ ਕੋਈ ਮੰਨ ਲਈ।
ਉੱਨੀ ਵੀਹ ਵਾਲੀ ਆ ਇਹ, ਅਠਾਰਾਂ ਉੱਨੀ ਵੀਹ ਵਾਲੀ ਆ ਸੇਵਾ ਵਿੱਚ।
ਹਾਂ, ਅਠਾਰਾਂ ਉੱਨੀ ਵੀਹ ਕਿਲੋ ਵਾਲੀ ਆ, ਕੋਈ ਨਿੱਕੀ ਜੀ ਨਹੀਂ। ਵੇਖੋ, ਕਰੋ ਚੈੱਕ ਬਾਡੀ ਲੈਣੇ ਦੀ। ਅਜੇ ਤੱਕ ਕਰਮ ਵਾਲੀ ਨੇ ਦੁੱਧ ਤੇ ਆਉਣਾ। ਦੇਖੋ ਥਣ ਭਾਂਡਾ ਲੱਗਾ, ਇੱਥੋਂ ਕਰੋ ਚੈੱਕ, ਵਿਰਲਾਂ ਵੁਰਲਾਂ ਲੱਗੀਆਂ, ਦੱਸਦੀ ਕਿ ਨਹੀਂ ਮੈਂ ਦੁੱਧ ਵਾਲੀ ਹੈਗੀ ਆ। ਵੇਖੋ ਪਿੱਠ ਪੂੜਾ ਲੱਗਾ। ਲੈ ਉਧਰ।
ਜਿਹੜਾ ਕੋਈ ਚੋਣ ਨਹੀਂ ਜਾਣਦਾ ਨਾ, ਉਹ ਵੀ ਥੱਲੇ ਬੈਠ ਜੇ ਚੋ ਕੇ ਉੱਠੂਗਾ।
ਠੀਕ ਆ ਜੀ, ਉਹ ਵੀ ਚੋਲੂਗਾ।
ਇੰਨੀ, ਹਾਂ ਇੰਨੀ ਪੋਲੀ ਆ ਤੇ ਧਾਰ ਉਂਗਲ ਵਰਗੀ ਮੋਟੀ, ਬਹਿਣ ਉੱਠਣੀ ਆ।
ਠੀਕ ਆ, ਠੀਕ ਆ, ਠੀਕ ਆ ਜੀ। ਬਹਿਣ ਉੱਠਣ ਵਾਲੀ ਗੱਲ ਹੀ ਆ, ਦੋ ਮਿੰਟਾਂ ਦੀ ਚਵਾਈ ਆ।
ਹਾਂ,
ਲਓ ਆਹ ਬੱਚਾ ਜਾਂਦਾ, ਕਰ ਲਓ ਨੋਟ। ਆ ਰਿਹਾ ਕੱਟਾ, ਦੇਖੋ ਉਧਰ, ਬਾਹਲੀ ਵੱਡੀ ਜ਼ਿਆਦੀ ਆ, ਬਾਹਲੀ ਜ਼ਿਆਦੀ ਕਹਿ ਸਕਦੇ ਆ ਵੀ ਆਮ ਮੱਝਾਂ ਜਿੱਡੀਆਂ ਆਪਣੇ ਘਰੇ ਉੱਡੀਆਂ ਦੋ ਹੀ ਬਣ ਜਾਣੀਆਂ ਇਹ। ਲਓ ਕਰੋ ਵਿਰਲਾਂ ਵੁਰਲਾਂ ਚੈੱਕ, ਥਣ ਥੁਣ ਚਵਾ ਚੂ ਕਿਵੇਂ ਫੌਜੀ ਸਾਹਿਬ?
ਆਹ ਤਾਂ ਮੈਂ ਕਹਿੰਦਾ ਯਾਰ ਇਹ ਕਹਿੰਦੇ ਮੈਨੂੰ ਹੀ ਲੱਗਾ, ਬਿਲਕੁਲ ਫੁੱਲ ਗਾਰੰਟੀ ਸੌ ਪਰਸੈਂਟ।
ਠੀਕ ਆ, ਕੋਈ ਭੂਰ ਛੱਟਾ? ਠੀਕ ਆ।
ਆਹ ਚੀਜ਼ ਹੈ, ਚਮੜੀ ਦੇ ਕਾਗਜ਼ ਵਰਗੀ ਆ ਭਾਈ ਸਾਰੀ।
ਹਾਂ, ਵੇਖੋ ਚਮੜੀ ਚੁਮੜੀ ਕਿੰਨੀ ਬਰੀਕ। ਲਓ ਵੀ ਕਰੋ ਚੈੱਕ।
ਇਹ ਨਹੀਂ ਕਿ ਮੱਝ ਮੋਟੀ ਲੱਗਦੀ ਇਹਦੇ ਵਿੱਚ ਚੰਮ ਚੜਿਆ ਪਿਆ ਜਾਂ ਮੋਟਾ।
ਨਹੀਂ ਨਹੀਂ, ਠੀਕ ਆ।
ਇੱਧਰ ਦੇਖ,
ਲਓ ਜੀ, ਨਹੀਂ, ਠੀਕ ਆ, ਪੂਰੀ ਗੱਲ ਆ।
ਜਿੱਥੋਂ ਮਰਜ਼ੀ ਭਰ ਲੈ ਝੁੰਡੀ, ਕਾਗਜ਼ ਵਰਗੀ ਪਈ ਆ।
ਹਾਂ, ਸਹੀ। ਠੀਕ ਆ, ਠੀਕ ਆ।
ਉਹ ਸਾਂਭੀ ਆ ਅਗਲੇ ਨੇ, ਤਾਂ ਹੀ ਦੁੱਧ ਦੇਣਾ।
ਸਾਂਭੀ ਸਾਂਭੀ ਆ, ਤਾਂ ਹੀ ਦੁੱਧ ਦੇਣਾ ਅਠਾਰਾਂ ਵੀਹ ਕਿਲੋ ਦੁੱਧ ਐਡੀ ਨੇ ਇਹਨੂੰ ਆਉ- ਆਉਂਦਾ ਵੀ ਕੀ ਆ, ਨਿੱਕੀਆਂ ਨਿੱਕੀਆਂ ਦੇਈ ਦੀਆਂ ਪੰਦਰਾਂ ਸੋਲਾਂ ਕਿਲੋ, ਨਿੱਕੀਆਂ ਨਿੱਕੀਆਂ ਦੇਈ ਜਾਂਦਾ।
ਸਮਾਈ ਵਾਲੀ ਪੰਦਰਾਂ ਸੋਲਾਂ ਕਿਲੋ ਨਿੱਕੀ ਨਿੱਕੀ ਦਈ ਜਾਂਦੀਆਂ।
ਹੈਗੀ ਵੀ ਦੋ ਜਿੱਡੀ ਆ ਕੱਲੀ।
ਦੋ ਜਿੱਡੀ ਕੱਲੀ ਆ, ਜਾਣੀ ਵੀ ਬਲੈਰੋ ਜੀ, ਹਾਥੀ ਚ ਨਹੀਂ ਜਾਣੀ ਗੀ।
ਹਾਂਜੀ, ਜਾਣੀ ਸਹੀ ਗੱਲ, ਜਾਣੀ ਬਲੈਰੋ ਜੀ। ਇਹਦਾ ਫੌਜੀ ਸਾਹਿਬ ਮੁੱਲ ਕੀ ਕਰਤਾ ਜੀ?
ਤੇ ਕਿ ਵੀਰੇ, ਕਿਉਂਕਿ ਬੇਸ਼ੱਕ ਮੰਦਾ ਹੈਗਾ, ਪਰ ਮੰਦੇ ਦੇ ਹਿਸਾਬ ਨਾਲ ਜੇ ਕਹਿ ਦਈਏ ਨਾ, ਪਰ ਚੰਗੀ ਕੀਮਤ ਦੇ ਉੱਤੇ ਮਿਲੀ ਹੋਈ ਹੈ ਝੋਟੀ ਇਹ, ਤੇ ਚੰਗੀ ਕੀਮਤ ਤੇ ਅੱਗੇ ਗਾਂਹ ਵਿਕਣੀ ਆ।
ਹਾਂਜੀ, ਠੀਕ ਠੀਕ ਆ ਜੀ। ਹਾਂਜੀ, ਨਹੀਂ ਇਹ ਤਾਂ ਗੱਲ ਹੈਗੀ, ਜੋ ਚੰਗੇ ਪੈਸੇ ਭਰੇ ਆ ਇੱਕ ਹੀ ਬੜੀ, ਜਿਹਦੇ ਦੋ ਲੱਖ ਮੰਨ ਲਾ ਵੀ ਲੱਖ ਲੱਖ ਵਾਲੀਆਂ ਲੈਣੀਆਂ, ਉਸ ਹਿਸਾਬ ਨਾਲ ਇਹਦੇ ਨਾਲ ਗੱਲ ਕਰ ਲੈ ਵੀ ਇਹ ਕੱਲੀ ਰੱਖ ਲੈ, ਉਹਨਾਂ ਨੇ ਦੁੱਧ ਵੀਹ ਕਿਲੋ ਦੇਣਾ ਨਹੀਂ, ਦੋ ਸਾਂਭਣੀਆਂ ਪੈਣੀਆਂ, ਇਹਨੇ ਕੱਲੀ ਨੇ ਵੀਹ ਕਿਲੋ ਦੁੱਧ ਦੇ ਜਾਣਾ।
ਜਿਹਨੇ ਦੋ ਰੱਖਣੀਆਂ ਉਹਦੇ ਲਈ ਇੱਕ ਹੀ ਬਹੁਤ ਆ। ਹਾਂ ਹਾਂ ਹਾਂ, ਕੱਲੀ ਨੇ ਵੀ ਕੱਢ ਦੇਣਾ ਹੈਗਾ।
ਸਹੀ ਗੱਲ ਆ।
ਇਹਦਾ ਫੋਨ ਤੇ ਕਰਾਂਗੇ ਰੇਟ ਆਪਾਂ।
ਠੀਕ ਹੈ ਜੀ, ਨੰਬਰ ਬੋਲ ਦਿਓ ਆਪਣਾ ਜੀ।
ਨੰਬਰ ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ, ਪਚਾਨਵੇਂ ਜ਼ੀਰੋ ਚੌਦਾਂ ਛਿਆਹਠ ਨੌ ਸੈਂਤੀ।
ਹਾਂਜੀ ਹਾਂਜੀ ਅੱਛਾ, ਹਾਂਜੀ, ਠੀਕ ਆ ਜੀ। ਹੋਰ ਸੁਣਾਓ?
ਬਸ ਵਧੀਆ, ਮੇਰਾ ਵਾਹਿਗੁਰੂ ਦੀਆਂ ਚੜ੍ਹਦੀ ਕਲਾ।
ਠੀਕ ਹੈ ਜੀ, ਚੜ੍ਹਦੀ ਕਲਾ ਚਾਹੀਦੀ। ਲਓ ਵੀ ਸੱਜਣੋ, ਤਿੰਨ ਝੋਟੀਆਂ ਮੱਝਾਂ ਫੌਜੀ ਸਾਹਿਬ ਕੋਲੇ ਤੇ ਤਿੰਨਾਂ ਦੇ ਤੁਹਾਨੂੰ ਤੋਰ ਕੇ ਰੇਟ ਮੁੱਲ ਸਾਰਾ ਕੁਝ ਦੱਸਤਾ ਵੀਡੀਓ ਦੇ ਵਿੱਚ, ਤੇ ਕਰ ਲਿਓ ਗੱਲਬਾਤ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਵੀਰਾਂ ਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।